ਗੁਰੂ ਸਾਹਿਬ ਜੀ ਨੇ ਜਿਹੜੇ ਗੁਰਮੁਖੀ ਅੱਖਰ ਬਣਾਏ ਹੈ, ਸੱਸੇ ਸੋਏ ਸਿਰਜਣ ਸਾਜੀ, ਇਸ ਪ੍ਰਕਾਰ ਪੱਟੀ ਲਿਖੀ ਹੈ। ਗੁਰਮੁਖੀ ਅੱਖਰ ਗੁਰੂ ਨਾਨਕ ਸਾਹਿਬ ਨੇ ਬਣਾਤੇ ਹਨ। ਇਹ ਕਿਰਪਾ ਦ੍ਰਿਸ਼ਟੀ ਕੀਤੀ ਸਤਿਗੁਰੂ ਨਾਨਕ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰਚਨ ਵਾਸਤੇ। ਪਹਿਲਾਂ ਗੁਰੂ ਨਾਨਕ ਨੇ ਪੀਹਣਾ ਕੀਤਾ ਗੁਰਮੁਖੀ ਜਿਹੜੇ ਅੱਖਰ ਰਚੇ ਹਨ, ਅਤੇ ਗੁਰੂ ਅੰਗਦ ਸਾਹਿਬ ਨੂੰ ਫਿਰ ਜਨਮ ਸਾਖੀ ਲਿਖਾਈ, ਲਿਖਤ ਅੰਦਰ ਲਿਆਂਦਾ ਉਹਨਾਂ ਅੱਖਰਾਂ ਦੇ ਤਾਈਂ।
ਪੱਕਾ।
ਇਹ ਪਕਾਉਣ ਵਾਂਗੂ ਸੇਵਾ ਕੀਤੀ ਹੈ। ਇਤਿਹਾਸ ਮਹਾਰਾਜ ਬਣਾਇਆ ਗੁਰੂ ਨਾਨਕ ਸਾਹਿਬ ਦਾ। ਭਾਈ ਬਾਲੇ ਪਾਸੋਂ ਸੁਣ ਕੇ ਪਹਿਲੇ ਮੋਖੇ ਦੇ ਪਾਸੋਂ ਲਿਖਾਉਣਾ ਕੀਤਾ, ਇਹ ਪਕਾਉਣ ਵਾਂਗੂ ਪ੍ਰਸ਼ਾਦਾ ਕੀਤਾ ਹੈ।
ਬਾਝੋ ਸਤਿਗੁਰ ਆਪਣੇ,
ਜਿਹੜੇ ਭਾਈ ਹੁਣ ਦਸਾਂ ਪਾਤਸ਼ਾਹ ਨੂੰ ਆਪਦਾ ਗੁਰੂ ਨਹੀਂ ਮੰਨਦੇ ਹਨ, ਉਹ ਬੈਠੇ ਝਾਕਦੇ ਆ ਦਰੂਦ ਪ੍ਰਾਰਥਨਾ ਪੜ੍ਹਨ ਵਾਂਗੂ, ਕੋਈ ਸਾਨੂੰ ਆ ਕੇ ਮੰਤਰ ਦੇਵੇ, ਉਪਦੇਸ਼ ਦੇਵੇ, ਤੇ ਫੇਰ ਅਸੀਂ ਉਹਦਾ ਉਪਦੇਸ਼ ਸੁਣੀਏ ਤੇ ਫੇਰ ਕਮਾਈਏ, ਫੇਰ ਮੁਕਤ ਹੋਈਏ।
ਬੈਠਾ ਝਾਕ ਦਰੂਦ।
ਇਹ ਹਾਲਤ ਦੁਨੀਆ ਦੀ ਹੋ ਰਹੀ ਹੈ। ਸੋ ਮਹਾਰਾਜ ਤੇ ਨਿਸ਼ਚਾ ਨਹੀਂ ਜਿਹੜੇ ਕਰਦੇ ਲੋਕ, ਐਉਂ ਭਟਕਦੇ ਫਿਰਦੇ ਹਨ। ਇਸੇ ਪ੍ਰਕਾਰ
ਨਾਨਕ ਪੀਠਾ ਪੱਕਾ ਸਾਜਿਆ,
ਗੁਰੂ ਮਹਾਰਾਜ ਸਾਹਿਬ ਕਹਿੰਦੇ ਨੇ, ਪੀਠਾ ਕਿਹੜਾ ਹੈ? ਜਿਹੜਾ ਨਿਸ਼ਕਾਮ ਕਰਮ ਕਰਨੇ ਪੀਹਣਾ ਕੀਤਾ ਹੈ ਅਤੇ ਪਕਾਉਣਾ ਕੀਤਾ, ਉਪਾਸਨਾ ਜਿਹੜੀ ਦੱਸੀ ਹੈ।
ਪੱਕਾ ਸਾਜਿਆ,
ਸਜਿਆ ਜਿਹੜਾ ਗਿਆਨ ਦੱਸਿਆ, ਸਜਾਉਣਾ ਕੀਤਾ ਹੈ ਅਪਰੋਖ ਗਿਆਨ, ਅਤੇ ਜੀਵਨ ਮੁਕਤੀ ਦਾ ਜਿਹੜਾ ਸੁੱਖ ਹੈ ਮੌਜੂਦ ਸੁਖਿਆਤ ਕਰਕੇ ਰੱਖਿਆ ਹੈ।
ਧਰਿਆ ਆਣ ਮੌਜੂਦ। ਬਾਝੋ ਸਤਿਗੁਰ ਆਪਣੇ,
ਜੇ ਹੁਣ ਗੁਰੂ ਸਾਹਿਬ ਨੂੰ ਆਪਣਾ ਨਹੀਂ ਤੁਸੀਂ ਮੰਨਣਾ, ਬਗੈਰ ਰਹੋਗੇ ਆਪਣੇ ਸਤਿਗੁਰਾਂ ਤੋਂ, ਤਾਂ ਭਾਈ ਦਰੂਦ ਪੜ੍ਹਨ ਵਾਂਗੂ ਲੋਕਾਂ ਦੇ ਅੱਗੇ ਪ੍ਰਾਰਥਨਾ ਕਰਦੇ ਝਾਕਦੇ ਰਹੋਗੇ, ਤੁਹਾਡੀ ਕਲਿਆਣ ਨਹੀਂ ਹੋਵੇਗੀ ਜੇ ਤੁਸੀਂ ਮਹਾਰਾਜ ਤੇ ਨਿਸ਼ਚਾ ਨਹੀਂ ਕਰੋਗੇ।
ਬੈਠਾ ਝਾਕ ਦਰੂਦ।
ਇਸੇ ਪ੍ਰਕਾਰ
ਨਾਨਕ ਪੀਠਾ ਪੱਕਾ ਸਾਜਿਆ,
ਸਤਿਗੁਰੂ ਸਾਹਿਬ ਜੀ ਨੇ ਜਿਹੜੇ ਗੁਰਮੁਖੀ ਅੱਖਰ ਬਣਾਏ ਹੈ, ਇਹ ਮਾਨੋ ਪੀਹਣਾ ਕੀਤਾ ਗੁਰੂ ਨਾਨਕ ਸਾਹਿਬ ਨੇ। ਸੱਸੇ ਸੋਏ ਸਿਰਜਣ ਸਾਜੀ, ਇਸ ਪ੍ਰਕਾਰ ਪੱਟੀ ਲਿਖੀ ਹੈ। ਗੁਰਮੁਖੀ ਅੱਖਰ ਗੁਰੂ ਨਾਨਕ ਸਾਹਿਬ ਨੇ ਬਣਾਤੇ ਹਨ। ਇਹ ਕਿਰਪਾ ਦ੍ਰਿਸ਼ਟੀ ਕੀਤੀ ਸਤਿਗੁਰੂ ਨਾਨਕ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰਚਨ ਵਾਸਤੇ। ਪਹਿਲਾਂ ਗੁਰੂ ਨਾਨਕ ਨੇ ਪੀਹਣਾ ਕੀਤਾ ਗੁਰਮੁਖੀ ਜਿਹੜੇ ਅੱਖਰ ਰਚੇ ਹਨ, ਅਤੇ ਗੁਰੂ ਅੰਗਦ ਸਾਹਿਬ ਨੂੰ ਫਿਰ ਜਨਮ ਸਾਖੀ ਲਿਖਾਈ, ਲਿਖਤ ਅੰਦਰ ਲਿਆਂਦਾ ਉਹਨਾਂ ਅੱਖਰਾਂ ਦੇ ਤਾਈਂ।
ਪੱਕਾ
ਇਹ ਪਕਾਉਣ ਵਾਂਗੂ ਸੇਵਾ ਕੀਤੀ ਹੈ। ਇਤਿਹਾਸ ਮਹਾਰਾਜ ਬਣਾਇਆ ਗੁਰੂ ਨਾਨਕ ਸਾਹਿਬ ਦਾ। ਭਾਈ ਬਾਲੇ ਪਾਸੋਂ ਸੁਣ ਕੇ ਪਹਿਲੇ ਮੋਖੇ ਦੇ ਪਾਸੋਂ ਲਿਖਾਉਣਾ ਕੀਤਾ, ਇਹ ਪਕਾਉਣ ਵਾਂਗੂ ਪ੍ਰਸ਼ਾਦਾ ਕੀਤਾ
ਸਾਜਿਆ।
ਅਤੇ ਗੁਰੂ ਅਮਰਦਾਸ ਸਾਹਿਬ ਜੀ ਨੇ ਇੱਕ ਪੰਗਤ ਕਰਤੀ, ਲੰਗਰ ਇੱਕ ਕਰ ਦਿੱਤਾ। ਇਹ ਸੱਚੇ ਪਾਤਸ਼ਾਹ ਨੇ ਸਭ ਦੇ ਤਾਈਂ ਆਗਿਆ ਦੇ ਦਿੱਤੀ ਵੀ ਲੰਗਰੋਂ ਪ੍ਰਸ਼ਾਦਾ ਛਕੇ, ਉਹ ਸਾਡੇ ਦਰਸ਼ਨ ਕਰੇ। ਇਹ ਗੁਰੂ ਸਾਹਿਬ ਨੇ ਮਰਜ਼ਾਦਾ ਨੂੰ ਸਜਾ ਦਿੱਤਾ।
ਧਰਿਆ ਆਣ ਮੌਜੂਦ।
ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਧਰਿਆ ਅੰਮ੍ਰਿਤ ਲਿਆ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਸਥਿਤ ਕਰਕੇ ਰੱਖਣਾ ਕੀਤਾ।
ਬਾਝੋ ਸਤਿਗੁਰ ਆਪਣੇ।
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਚ ਕੇ ਸਾਰੀਆਂ ਭਗਤਾਂ ਦੀਆਂ ਬਾਣੀਆਂ ਨੂੰ, ਚੌਹਾਂ ਸਤਿਗੁਰਾਂ ਦੀ ਬਾਣੀ ਨੂੰ ਵਿੱਚ ਰੱਖਣਾ ਕੀਤਾ, ਰੱਖ ਕੇ ਮੌਜੂਦ ਸਥਿਤ ਕੀਤਾ। ਹਰਿਮੰਦਰ ਸਾਹਿਬ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕੀਤਾ।
ਬਾਝੋ ਸਤਿਗੁਰ ਆਪਣੇ।
ਅਜੇ ਵੀ ਜੇ ਨਿਸ਼ਚੈ ਨਹੀਂ ਆਉਂਦਾ ਕਿ ਸਾਡੇ ਮਹਾਰਾਜ ਸਾਹਿਬ ਗੁਰੂ ਗ੍ਰੰਥ ਸਾਹਿਬ ਗੁਰੂ ਹੈ, ਆਪਣੇ ਸਤਿਗੁਰਾਂ ਤੋਂ ਬਗੈਰ ਜਿਹੜੇ ਹਨ ਉਹ ਬੈਠੇ ਝਾਕਦੇ ਦਰੂਦ ਪ੍ਰਾਰਥਨਾ ਕਰਦੇ ਵੀ ਕੋਈ ਸੰਤ ਸਾਨੂੰ ਉਪਦੇਸ਼ ਦੇਵੇ ਤਾਂ ਅਸੀਂ ਸੁਣੀਏ।
ਬੈਠਾ ਝਾਕ ਦਰੂਦ।
ਇਸ ਪ੍ਰਕਾਰ ਦੀ ਹਾਲਤ ਹੈ।
ਮਹੱਲਾ।
ਇਸੇ ਪ੍ਰਕਾਰ ਨਾਨਕ
ਨਾਨਕ ਪੀਠਾ ਪੱਕਾ ਸਾਜਿਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਨ, ਜਿਨ੍ਹਾਂ ਨੂੰ ਭਾਈ ਸੰਸੇ ਦੇ ਤਾਈਂ ਪੀਹ ਦਿੱਤਾ ਹੈ ਅਤੇ ਪਕਾਉਣਾ ਕੀਤਾ, ਮਨ ਨੂੰ ਪਰਪੱਕ ਕੀਤਾ ਹੈ ਸਮਝਣ ਸਾਧਨਾ ਦੁਆਰਾ, ਅਤੇ ਉਹਨਾਂ ਦੇ ਅੰਦਰ ਪਰੋਖ ਗਿਆਨ ਮਹਾਰਾਜ ਸਾਹਿਬ ਨੂੰ ਸਾਜਣਾ ਕੀਤਾ ਹੈ।
ਸਾਜਿਆ। ਧਰਿਆ ਆਣ ਮੌਜੂਦ।
ਅਪਰੋਖ ਗਿਆਨ 'ਚ ਜਿਹੜਾ ਚਿੱਤ ਨੂੰ ਸਥਿਤ ਕਰ ਦਿੱਤਾ ਹੈ, ਇਹ ਪ੍ਰਤੱਖ ਮੌਜੂਦ ਸਾਹਮਣੇ ਲਿਆ ਕੇ ਸਥਿਤ ਕਰਕੇ ਰੱਖਿਆ ਹੈ।
ਬਾਝੋ ਸਤਿਗੁਰ ਆਪਣੇ।
ਜੇ ਹੁਣ ਗੁਰੂ ਮਹਾਰਾਜ ਸਾਹਿਬ ਤੇ ਨਿਸ਼ਚਾ ਨਹੀਂ ਨਾ ਕਰੋਗੇ, ਆਪਣਾ ਸਤਿਗੁਰਾਂ ਨੂੰ ਨਹੀਂ ਜਾਣੋਗੇ, ਬੈਠੇ ਝਾਕਦੇ ਰਹੋਗੇ, ਜਿਵੇਂ ਦਰੂਦ ਭਰਾਈ ਪੜ੍ਹਦਾ ਹੈ, ਟਾਹਣਾ ਮਾਰਦਾ ਹੈ, ਇਸ ਪ੍ਰਕਾਰ ਲੋਕਾਂ ਦੀਆਂ ਕੰਨਾਂ ਵਾਟੀ ਕੁਰਲੂ ਹੀ ਕਰਦੇ ਰਿਹਾ ਕਰੋਗੇ, ਮੁਕਤ ਨਹੀਂ ਤੁਹਾਡੀ ਹੋਣੀ ਦਸਾਂ ਗੁਰਾਂ ਤੇ ਜੇ ਨਿਸ਼ਚਾ ਨਹੀਂ ਕਰੋਗੇ।
ਬੈਠਾ ਝਾਕ ਦਰੂਦ।